ਆਪਾਂ ਤੁਹਾਨੂੰ ਹੁਣ ਮਿਲਾਵਾਂਗੇ ਜੀ ਦੁਆਬੇ ਦਾ ਮਾਣ ਮੱਤਾ ਚੋਬਰ ਆ, ਜਿਹਨੇ ਦੁਆਬੇ ਦਾ ਨਾਮ ਪੰਜਾਬ ਭਰ 'ਚ ਬੜਾ ਪ੍ਰਸਿੱਧ ਕੀਤਾ।
ਬਵੰਜਾ ਦਾ ਟਾਰਗੇਟ ਹੈ।
ਪਹਿਚਾਣੋ ਕੌਣ ਹੈ?
ਘੁੱਗੀ ਦੀ ਟੀਮ ਨੂੰ ਸਰਹਾਲੀ ਦੀ ਟੀਮ ਵੱਲੋਂ
ਧੀਰਾ ਚੱਕਾਂ ਵਾਲਾ। ਤੇਰੇ ਤੇਰੇ ਪਿੰਡ ਆਏ ਆ, ਅੱਜ ਬੜਾ ਵਧੀਆ ਮੇਲਾ ਕਰਿਆ ਤਾਂ ਦੁਆਰਾ ਜੀਤਾ ਭਾਜੀ, ਜੀਤਾ ਭਾਈ ਦੀ ਦੇਖ ਸਕਦੇ ਬੜੀ ਸੇਵਾ ਕਰਦਾ। ਲੱਸੀ ਤਾਂ ਨਹੀਂ ਪੀਣੀ, ਚਾਹ ਪੀਣੀ ਹੈ ਮੈਂ ਤਾਂ। ਨਹੀਂ ਨਹੀਂ, ਲੱਸੀ ਨਹੀਂ, ਮੇਰਾ ਗਲਾ ਖਰਾਬ ਹੋ ਜਾਣਾ, ਲੱਸੀ ਨਹੀਂ ਪੀਣੀ। ਜੀਤੇ ਭਾਈ, ਤੁਹਾਡੇ ਪਿੰਡ ਮੇਲਾ ਹੋ ਰਿਹਾ ਨਰੋਲ ਦਾ, ਕੀ ਕਹਿਣਾ ਚਾਹੋਗੇ ਟੀਮਾਂ ਨੂੰ?
ਬਸ ਟੀਮਾਂ ਭਾਈ ਬਹੁਤ ਵਧੀਆ ਟਾਈਮ ਨਾਲ ਪਹੁੰਚੀਆਂ ਸਾਰੀਆਂ ਨੇ, ਆਪਣਾ ਐਨ ਕੀਤਾ ਵੀ ਪੂਰੇ ਟਾਈਮ ਨਾਲ ਆਏ ਆ ਸਾਰੇ।
ਹੂੰ
ਵਧੀਆ ਟੂਰਨਾਮੈਂਟ ਵੀ, ਸਾਰੀਆਂ ਟੀਮਾਂ ਖੁਸ਼ ਆ ਨਾ, ਕਿਸੇ ਨਾਲ ਕੋਈ ਪੱਖਪਾਤ ਨਹੀਂ।
ਅੱਜ ਅੱਜ ਤੋਂ ਤਿੰਨ ਚਾਰ ਸਾਲ ਪਹਿਲਾਂ ਦੀ ਗੱਲ ਕਰੀਏ ਤਾਂ ਧੀਰਾ ਧੀਰਾ ਚੱਕਾਂ ਵਾਲੀ ਹੁੰਦੀ ਸੀਗੀ ਤੇ ਥੋੜਾ ਜਿਹਾ ਪਿੱਛੇ ਚਲੀ ਗਈ ਕਰੇ, ਮਤਲਬ ਬੈਕ ਚਲੀ ਗਈ cricket ਨੂੰ, ਕੀ ਕਾਰਨ ਪੈ ਗਿਆ ਸੀਗਾ?
ਮੈਂ ਮੈਂ ਭਾਈ ਇੰਗਲੈਂਡ ਚਲ ਗਿਆ ਸੀਗਾ ਤੇ ਇੱਕ ਉਹਦਾ ਵੀ ਜਿਹੜਾ ਤੇ ਪ੍ਰੇਮ ਆ, ਫਿਰ ਉਹ ਘਟ ਗਿਆ ਹੀ ਖੇਡਣਾ, ਜਿੱਦਾਂ ਉਹਨਾਂ ਹੀ ਖੇਡਣਾ ਜਿਹਨਾਂ ਤੇ ਪ੍ਰੇਮ ਆ, ਤੇ ਬਸ ਤਾਂ ਕਰਕੇ।
ਹੂੰ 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 ਹੂੰ। ਜੇ ਤੁਹਾਨੂੰ ਅੱਜ ਮੌਕਾ ਮਿਲੇ ਮਾਲਵੇ ਖੇਡਣ ਦਾ ਤਾਂ ਖੇਡੋਗੇ?
ਹਾਂਜੀ ਭਾਈ।
ਚਲੋ, ਆਪਾਂ ਤੁਹਾਨੂੰ ਜ਼ਰੂਰ, ਆਪਾਂ ਟੀਮਾਂ ਨੂੰ ਜ਼ਰੂਰ, ਵੀਰੇ ਬਹੁਤ ਤਕੜਾ ਪਲੇਅਰ ਆ, ਆਪਾਂ ਤੁਹਾਨੂੰ ਜ਼ਰੂਰ ਕਰਾਂਗੇ ਤੇ ਜ਼ਰੂਰ ਮਤਲਬ ਜੇ ਅਗਰ ਤੁਸੀਂ ਵਿਦੇਸ਼ੀ ਪਲੇਅਰ ਤੁਸੀਂ ਚੋਣ ਕਰਨਾ ਚਾਹੋਗੇ ਤਾਂ ਧੀਰ ਚੱਕਾਂ ਦੀ ਕਰ ਸਕਦੇ ਹੋ, ਕਿਉਂਕਿ ਮੁੰਡੇ ਦਾ ਬਹੁਤ ਨਾਮ ਚੱਲਦਾ cricket ਦੀ ਦੁਨੀਆ ਵਿੱਚ।
ਬਵੰਜਾ ਦਾ ਟਾਰਗੇਟ ਹੈ ਬਈ ਤੀਹ ਗੇਂਦਾਂ 'ਚ ਬਵੰਜਾ। ਦੋ ਫੀਲਡਰ ਚੱਲਿਆ।